Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਗਾਇਕਾ Sunanda Sharma ਵੱਲੋਂ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਹੁਣ ਇੱਕ ਇੱਕ ਕਰਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਈ ਸਿਤਾਰਿਆਂ ਦੇ ਵੱਲੋਂ ਉਹਨਾਂ ਦੇ ਨਾਲ ਠੱਗੀ ਹੋਣ ਦੀਆਂ ਜਿਹੜੀਆਂ ਖਬਰਾਂ ਨੇ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਖਾਸ ਤੌਰ ਤੇ Himanshi Khurana ਵੱਲੋਂ ਵੀ ਇਹੀ ਗੱਲ ਕਹੀ ਗਈ ਹੈ। ਉਧਰ ਗਾਇਕ Kaka ਨੇ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਨਾਲ ਵੀ ਠੱਗੀ ਵੱਜੀ ਹੈ ਤੇ ਇਸ ਦੇ ਨਾਲ ਨਾਲ ਗਾਇਕਾ ਬਾਣੀ ਸੰਧੂ ਨੇ ਵੀ ਮਿਊਜ਼ਿਕ ਕੰਪਨੀਆਂ ਨੂੰ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਗਾਇਕ Kaka ਦੀ ਗੱਲ ਸੁਣਾਉਂਦੇ ਆ। ਗਾਇਕ Kaka ਨੇ ਆਪਣੇ ਸੋਸ਼ਲ ਮੀਡੀਆ ਤੇ ਅਕਾਊਂਟ ਤੇ ਲਿਖਿਆ ਹੈ ਕਿ ਮੈਨੂੰ ਲੱਗਦਾ ਸੀ ਕਿ ਬਸ ਮੈਨੂੰ ਹੀ ਲੁੱਟਿਆ ਜਾ ਰਿਹਾ ਹੈ, ਪਰ ਹੁਣ ਪਤਾ ਲੱਗਾ ਹੈ ਕਿ ਕਿੰਨੇ ਲੋਕਾਂ ਦੀ ਰੋਟੀ ਖੋਹ ਰਹੇ ਨੇ, ਫਿਰ ਕਹਿੰਦੇ ਨੇ ਅਸੀਂ ਰੋਟੀ ਪਾਇਆ। ਹੱਦ ਹੋ ਗਈ, ਇਹ ਕੇਸ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ, ਬਹੁਤ ਪਰਤਾਂ ਖੁੱਲਣਗੀਆਂ। ਕਈ ਆਰਟਿਸਟ ਇਹੋ ਜਿਹੇ ਨੇ ਜਿਹੜੇ ਚੁੱਪ ਕਰਕੇ ਠੱਗੀ ਸਹਿ ਗਏ। ਸੋ Kaka ਨੇ ਵੀ ਪੋਸਟ ਕੀਤੀ ਹੈ ਕਿ ਉਹਨਾਂ ਨੂੰ ਵੀ ਲੱਗਦਾ ਸੀ ਕਿ ਸਿਰਫ ਉਹਨਾਂ ਨੂੰ ਹੀ ਠੱਗਿਆ ਗਿਆ, ਪਰ ਹੁਣ ਇੱਕ ਇੱਕ ਕਰਕੇ ਪਰਤਾਂ ਖੁੱਲਣੀਆਂ ਸ਼ੁਰੂ ਹੋ ਗਈਆਂ ਨੇ। ਗਾਇਕ ਨੇ ਜਿਹੜੇ ਆਰਟਿਸਟ ਨੇ ਜਿਨ੍ਹਾਂ ਦੀ ਠੱਗੀ ਵੱਜੀ ਹੈ, ਜਿਨ੍ਹਾਂ ਦੇ ਨਾਲ ਉਹ ਇੱਕ ਇੱਕ ਕਰਕੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਸੋ ਗਾਇਕ Kaka ਨੇ ਇਹ ਪੋਸਟ ਪਾ ਕੇ ਆਪਣੇ ਨਾਲ ਵੀ ਠੱਗੀ ਵੱਜਣ ਦੀ ਗੱਲ ਹੈ ਜਿਹੜੀ ਸਾਂਝੀ ਕੀਤੀ ਹੈ। ਇਸ ਤੋਂ ਇਲਾਵਾ ਸਿੰਗਰ Kaka ਨੇ ਸੋਸ਼ਲ ਮੀਡੀਆ ਤੇ ਇੱਕ ਹੋਰ ਪੋਸਟ ਪਾਈ ਹੈ ਅਤੇ ਕਿਸੇ ਦੇ ਬਾਹਰ ਭੱਜਣ ਦੀ ਗੱਲ ਵੀ ਉਹ ਕਰ ਰਹੇ ਨੇ। ਹਾਲਾਂਕਿ ਗਾਇਕ Kaka ਨੇ ਕਿਸ ਦੇ ਬਾਹਰ ਭੱਜਣ ਦੀ ਗੱਲ ਕਹੀ ਹੈ ਇਹ ਕਿਹਾ ਨਹੀਂ ਜਾ ਸਕਦਾ, ਪਰ ਉਹਨਾਂ ਨੇ ਜੋ ਲਿਖਿਆ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ। Kaka ਨੇ ਲਿਖਿਆ ਕਿ ਜਮਾਂ ਹੀ ਤਾਜ਼ੀਆਂ ਖਬਰਾਂ, ਠੱਗੀਆਂ ਚੋਰੀਆਂ ਸਾਹਮਣੇ ਆਈਆਂ, ਖਤਰੇ ਦੇ ਘੁੱਗੂ ਵੱਜਣ ਲੱਗੇ ਨੇ, ਵੱਡੇ ਸਾਹਿਬ ਅੰਦਰ ਹੋ ਗਏ ਨੇ ਤੇ ਪੁੱਤਰ ਜੀ ਬਾਹਰ ਕੈਨੇਡਾ ਭੱਜਣ ਲੱਗੇ ਨੇ। ਤੁਹਾਨੂੰ ਇੱਕ ਵਾਰੀ ਫਿਰ ਸੁਣਾ ਦਿੰਦੇ ਆ। ਜਮਾਂ ਹੀ ਤਾਜ਼ਾ ਖਬਰ, ਠੱਗੀਆਂ ਚੋਰੀਆਂ ਸਾਹਮਣੇ ਆਈਆਂ, ਖਤਰੇ ਦੇ ਘੁੱਗੂ ਵੱਜਣ ਲੱਗੇ ਨੇ, ਵੱਡੇ ਸਾਹਿਬ ਅੰਦਰ ਨੇ ਤੇ ਪੁੱਤਰ ਜੀ ਬਾਹਰ ਕੈਨੇਡਾ ਭੱਜਣ ਲੱਗੇ ਨੇ। ਸੋ Kaka ਜੀ ਨੇ ਕਿਸੇ ਦੇ ਬਾਹਰ ਭੱਜਣ ਦੀ ਕੋਸ਼ਿਸ਼ ਵੱਲ ਇਸ਼ਾਰਾ ਕੀਤਾ ਹੈ। ਉਧਰ ਗਾਇਕਾ ਬਾਣੀ ਸੰਧੂ ਨੇ ਵੀ ਇਸੇ ਤਰ੍ਹਾਂ ਦਾ ਇਸ਼ਾਰਾ ਕੀਤਾ। ਮਿਊਜ਼ਿਕ ਕੰਪਨੀਆਂ ਤੇ ਠੱਗੀਆਂ ਮਾਰਨ ਤੇ ਪਰੇਸ਼ਾਨ ਕਰਨ ਦੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ ਨੇ। ਸੋਸ਼ਲ ਮੀਡੀਆ ਤੇ ਗਾਇਕਾ ਬਾਣੀ ਸੰਧੂ ਨੇ ਵੀ ਪੋਸਟ ਪਾਈ ਹੈ। ਉਹਨਾਂ ਨੇ ਆਪਣੀ ਇਸ ਪੋਸਟ ਦੇ ਵਿੱਚ ਲਿਖਿਆ ਹੈ ਕਿ ਇੱਜ਼ਤ ਤੇ ਰੱਬ ਤੇ ਵਿਸ਼ਵਾਸ ਕਰਕੇ ਮੈਂ ਚੁੱਪ ਰਹੀ ਤੇ ਕਿਉਂਕਿ ਉਹ ਜਾਣਦਾ ਹੈ ਕਿ ਸਭ ਤੋਂ ਚੰਗਾ ਕੀ ਹੈ, ਪਰ ਯਾਦ ਰੱਖੋ ਉਸ ਪੈਸੇ ਦੇ ਵਿੱਚ ਬਰਕਤ ਨਹੀਂ ਹੈ ਜੋ ਤੁਸੀਂ ਦੂਜਿਆਂ ਦੇ ਨਾਲ ਠੱਗੀਆਂ ਮਾਰ ਕੇ ਆਪਣੇ ਕੋਲ ਰੱਖਦੇ ਹੋ। ਇਨਸਾਫ ਕੋਈ ਨਾ ਕੋਈ ਰਾਹ ਲੱਭ ਹੀ ਲੈਂਦਾ ਹੈ ਤੇ ਦੂਜਿਆਂ ਦੇ ਹੱਕ ਦੇ ਵਿੱਚ ਹੱਕ ਮਾਰ ਕੇ ਆਪਣੇ ਘਰ ਭਰਨ ਵਾਲਿਆਂ ਨੂੰ ਸਾਹਮਣੇ ਵਾਲੇ ਦੀਆਂ ਬਦਦੁਆਵਾਂ ਲੈ ਕੇ ਬਹਿ ਜਾਂਦੀਆਂ ਨੇ ਤੇ ਕਦੇ ਨਹੀਂ ਫਲਦੇ ਉਹ ਲੋਕ। ਇਸ ਕਰਕੇ ਕਿਸੇ ਦੀ ਰੂਹ ਨੂੰ ਇੰਨਾ ਨਾ ਤੜਫਾਓ, ਜਦੋਂ ਤੁਹਾਡੀ ਆਪਣੀ ਰੂਹ ਤੜਪੇ ਤਾਂ ਤੁਹਾਡੇ ਤੋਂ ਬਰਦਾਸ਼ਤ ਨਾ ਹੋਵੇ।
ਸੋ ਗਾਇਕਾ ਬਾਣੀ ਸੰਧੂ ਨੇ ਵੀ ਇਹ ਇਲਜ਼ਾਮ ਲਗਾਏ ਨੇ ਮਿਊਜ਼ਿਕ ਕੰਪਨੀਆਂ ਦੇ ਉੱਤੇ ਠੱਗੀਆਂ ਮਾਰਨ ਦੇ। ਇਸ ਤੋਂ ਇਲਾਵਾ ਹੋਰ ਵੀ ਕਈ ਚਿਹਰੇ ਸਾਹਮਣੇ ਆ ਰਹੇ ਨੇ। ਜ਼ਿਕਰ ਕਰਦੇ ਹਾਂ, Himanshi Khurana ਦੀ ਵੀ ਗੱਲ ਕਰ ਲੈਂਦੇ ਹਾਂ। ਜਿਵੇਂ ਅਸੀਂ Kaka ਅਤੇ ਗਾਇਕਾ ਬਾਣੀ ਸੰਧੂ ਦੀ ਗੱਲ ਕੀਤੀ ਹੈ, ਜਿਨ੍ਹਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ, ਇਸੇ ਤਰ੍ਹਾਂ Himanshi Khurana ਦੀ ਪੋਸਟ ਵੀ ਖੂਬ ਦੇਖੀ ਜਾ ਰਹੀ ਹੈ। Himanshi Khurana ਨੇ ਵੀ 2017 ਦੇ ਵਿੱਚ ਅਜਿਹੀ ਹੀ ਠੱਗੀ ਦਾ ਜ਼ਿਕਰ ਆਪਣੀ ਸੋਸ਼ਲ ਮੀਡੀਆ ਪੋਸਟ ਤੇ ਪਾਇਆ। Himanshi Khurana ਨੇ ਲਿਖਿਆ ਕਿ ਮੈਂ ਰੋਂਦੀ ਰਹੀ ਤੇ ਕੰਮ ਦੀ ਭੀਖ ਮੰਗਦੀ ਰਹੀ। ਮੈਂ ਬਿਨਾਂ ਪੈਸਿਆਂ ਤੋਂ 7 ਮਹੀਨੇ ਤੱਕ ਕੰਮ ਕੀਤਾ ਅਤੇ ਉਹਨਾਂ ਦੇ ਵੱਲੋਂ ਵੀ ਭਾਵੁਕ ਪੋਸਟ ਪਾਈ ਗਈ ਹੈ। ਉਹਨਾਂ ਨੇ ਲਿਖਿਆ ਕਿ ਮੇਰੀ ਮਾਂ ਨੇ ਮੈਨੂੰ ਦੇਖਿਆ ਕਿ ਮੈਂ ਸੌਂ ਨਹੀਂ ਪਾਉਂਦੀ ਸੀ ਅਤੇ ਚੁੱਪਚਾਪ ਆਪਣੀ ਲੜਾਈ ਮੈਂ ਲੜੀ ਹੈ। ਸੋ Himanshi Khurana ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਲਿਖਿਆ ਕਿ ਸਾਡੇ ਨਾਲ ਮਾਈਂਡ ਗੇਮ ਖੇਡਦੇ ਨੇ, Punjab ਦੇ ਹਰ ਦੂਜੇ ਆਰਟਿਸਟ ਦੀ ਇਹੀ ਕਹਾਣੀ ਹੈ। ਸੋ ਮਾਨਸਿਕ ਤੌਰ ਤੇ ਸ਼ਿਕਾਰ ਬਣਾਉਂਦੇ ਨੇ। ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਆਪਣਾ ਪੂਰਾ ਉਹਨਾਂ ਨੇ ਲਿਖਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ 2017 ਦੇ ਵਿੱਚ ਜੋ ਉਹਨਾਂ ਦੇ ਨਾਲ ਵਾਪਰਿਆ, ਉਹ ਪੂਰੀ ਉਹਨਾਂ ਨੇ ਕਹਾਣੀ ਆਪਣੀ ਲਿਖੀ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਗਈ, ਇਹ ਵੀ ਉਸਨੇ Himanshi Khurana ਦੇ ਵੱਲੋਂ ਦੱਸਿਆ ਗਿਆ। ਉਹਨਾਂ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਐਕਸਪਲੋਇਟ ਕੀਤਾ ਗਿਆ, ਉਹ ਡਿਪਰੈਸ਼ਨ ਦੇ ਵਿੱਚ ਚਲੇ ਗਏ ਸਨ, ਸੁਸਾਈਡ ਅਤੇ ਆਤਮ ਹੱਤਿਆ ਕਰਨ ਵਰਗੇ ਇਲਜ਼ਾਮ ਵੀ ਉਹਨਾਂ ਨੇ ਲਗਾਏ ਨੇ। Sunanda Sharma ਵੱਲੋਂ ਵੀ ਇਹ ਪੋਸਟ ਪਾਈ ਗਈ ਸੀ ਕਿ ਉਹਨਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਸੋ ਇਹ ਪੂਰਾ ਮਾਮਲਾ ਹੁਣ ਭਖਦਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਹੋਰ ਪੋਸਟ ਦੇ ਵਿੱਚ ਵੀ Himanshi Khurana ਨੇ ਲਿਖਿਆ ਕਿ 2017 ਦੇ ਵਿੱਚ ਉਹਨਾਂ ਦੇ ਨਾਲ ਵੀ ਅਜਿਹਾ ਹੀ ਕੁਝ ਵਾਪਰਿਆ ਸੀ, ਰੋ ਰੋ ਕੇ ਕੰਮ ਦੀ ਭੀਖ ਉਹ ਮੰਗਦੇ ਰਹੇ ਨੇ। ਸੋ ਉਹਨਾਂ ਇਹ ਵੀ ਕਈ ਵਾਰ ਕਿਹਾ ਕਿ ਮੇਰਾ ਕਰੀਅਰ ਖਰਾਬ ਨਾ ਕਰੋ, ਮੈਂ ਬਿਨਾਂ ਪੈਸਿਆਂ ਤੋਂ ਉਹਨਾਂ ਨੇ 7 ਮਹੀਨੇ ਤੱਕ ਕੰਮ ਕੀਤਾ। ਸੋ ਇਹ ਗੱਲਾਂ Himanshi Khurana ਦੇ ਵੱਲੋਂ ਸੋਸ਼ਲ ਮੀਡੀਆ ਪੋਸਟ ਤੇ ਪਾਈਆਂ ਗਈਆਂ ਨੇ। ਇਸ ਦੇ ਨਾਲ ਨਾਲ ਉਹਨਾਂ ਨੇ Sunanda Sharma ਦੇ ਨਾਲ ਨੂੰ ਵੀ ਜਿਹੜਾ ਹੈ ਉਹ ਹੌਸਲਾ ਦੇਣ ਦੀ ਗੱਲ ਆਖੀ ਹੈ ਆਪਣੀ ਇਸ ਪੋਸਟ ਦੇ ਵਿੱਚ। ਉਹਨਾਂ ਲਿਖਿਆ ਕਿ ਮਾਈਂਡ ਗੇਮ ਖੇਡਦੇ ਨੇ, Punjab ਦੇ ਵਿੱਚ ਹਰ ਦੂਜੇ ਆਰਟਿਸਟ ਦੀ ਇਹੀ ਕਹਾਣੀ ਹੈ, ਪਰ ਹਰ ਆਰਟਿਸਟ ਆਪਣੀ ਲੜਾਈ ਲੜ ਕੇ ਇਕੱਲੇ ਸਟੈਂਡ ਕਰ ਰਿਹਾ ਹੈ। ਮੇਰੀ ਪਿਆਰੀ ਲਵਲੀ ਗਰਲ ਨੂੰ ਮੇਰਾ ਪੂਰਾ ਸਹਿਯੋਗ ਹੈ। ਸੋ Himanshi Khurana ਨੇ Sunanda Sharma ਦੇ ਬਾਰੇ ਚ ਲਿਖਿਆ ਹੈ ਕਿ ਲਵਲੀ ਗਰਲ ਨੂੰ ਮੇਰਾ ਪੂਰਾ ਸਹਿਯੋਗ ਹੈ। ਸੋ ਹਰ ਆਰਟਿਸਟ ਆਪਣੀ ਕਹਾਣੀ ਹੈ ਜਿਹੜਾ ਸੋਸ਼ਲ ਮੀਡੀਆ ਤੇ ਉਹ ਦੱਸਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਕਈ ਆਰਟਿਸਟਾਂ ਦੇ ਵੱਲੋਂ ਸਹਿਯੋਗ ਦੀ ਗੱਲ ਵੀ ਆਖੀ ਗਈ ਹੈ ਤੇ ਪੂਰਾ ਸਮਰਥਨ Sunanda Sharma ਨੂੰ ਦੇਣ ਦੀ ਗੱਲ ਆਖੀ ਗਈ ਹੈ। Punjab ਦੇ ਵੱਡੇ ਜਿਹੜੇ ਮਿਊਜ਼ਿਕ ਸਟਾਰ ਨੇ, ਉਹਨਾਂ ਦੇ ਵੱਲੋਂ Sunanda Sharma ਦੇ ਨਾਲ ਸਹਿਯੋਗ ਦੀ ਗੱਲ ਆਖੀ ਗਈ ਹੈ।